ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੁੰਡੇ ਲੱਗੇ ਹੋਏ ਆ ਗੁਰਪੁਰਬ ਦੀ ਸੇਵਾ ਕਰਨ। ਗੁਰਪੁਰਬ ਹੈਗਾ 25 ਤੋਂ 27 ਤੱਕ ਤੇ ਮੁੰਡੇ ਸੇਵਾ ਕਰ ਰਹੇ ਆ। ਸੇਵਾ ਚ ਲੀਨ ਸੀ ਮੁੰਡੇ, ਤਾਂ ਕਰਕੇ ਵਲੌਗ ਲੇਟ ਸ਼ੁਰੂ ਹੋ ਰਿਹਾ ਹੈ। ਤੇ ਦਿਖਾਉਂਦੇ ਆ ਤੁਹਾਨੂੰ ਮੁੰਡਿਆਂ ਦੇ ਸੇਵਾ ਕਰਦੇ ਹੋਏ ਤੇ ਅੱਗੇ ਕੀ ਕੀ ਸੇਵਾ ਕਰਨੀ ਹੈ ਦਿਖਾਉਂਦੇ ਆ ਤੁਹਾਨੂੰ। ਆਹ ਆਪਣੇ ਸੇਵਾਦਾਰ ਲੱਗੇ ਹੋਏ ਆ ਤੇ ਇੱਥੇ ਆਪਣੇ ਬਰਤਨਾਂ ਦੀ ਸੇਵਾ ਲੱਗਣੀ ਆ, ਤਾਂ ਕਰਕੇ ਆ ਬਣਾ ਰਹੇ ਆ ਜਗ੍ਹਾ ਥੋੜਾ। ਆ ਆਪਣਾ ਪਤਾ ਨਹੀਂ ਕਿੱਥੋਂ ਦਾ ਆਇਆ ਸੇਵਾਦਾਰ, ਬਹੁਤ ਹੀ ਤਗੜਾ ਮਿਸਤਰੀ ਆ। ਹੋਰ ਠੀਕ ਹੋ ਵੀਰ ਜੀ?
ਬਸ ਵਧੀਆ ਜੀ, ਵਧੀਆ।
ਤੇ ਆ ਕਿੱਥੋਂ ਦਾ ਆਪਣੇ ਸੇਵਾਦਾਰ ਆਇਆ? ਹਾਂਜੀ ਮਿਸਤਰੀ ਸਾਹਿਬ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ? ਦੱਸੋ ਮਾੜਾ ਜਿਹਾ ਕੀ ਕਰ ਰਹੇ ਹੋ ਤੁਸੀਂ?
ਵੀਰੇ ਸੇਵਾ ਚੱਲ ਰਹੀ ਹੈ, ਗੁਰਪੁਰਬ ਦੀ ਤਿਆਰੀਆਂ ਨੇ, ਇੱਥੇ ਜੂਠੇ ਬਰਤਨ ਧੋਣ ਦੀ ਜਗ੍ਹਾ ਬਣਾ ਰਹੇ ਅਸੀਂ।
ਅੱਛਾ,
ਤੇ ਥਾਰੇ ਵਾਲੇ ਮੋੜ ਤੋਂ ਮਿਸਤਰੀ ਆਇਆ ਜੀ। ਅਸੀਂ ਥਾਰੇ ਵਾਲੇ ਮੋੜ ਤੋਂ ਆਏ ਆ ਵੀਰੇ,
ਠੀਕ ਹੈ ਜੀ। ਤੇ ਤੁਹਾਨੂੰ
ਰਸਤਾ ਥੋੜਾ ਜਿਹਾ ਸੱਟ ਲਾ।
ਸੇਵਾ ਲਈ ਆਏ ਆ, ਸੇਵਾ ਕਰਨੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ।
ਠੀਕ ਹੈ, ਠੀਕ ਹੈ। ਕਿੰਨੇ ਦਿਨ ਦੀ ਸੇਵਾ ਹੈ ਆਪਣੀ?
ਆਪਾਂ ਵੀਰੇ ਉਦੋਂ ਤੱਕ ਹੀ ਇੱਥੇ ਹੀ ਆ,
ਇਹ ਬਸ ਆਪਣੇ
ਠੀਕ ਹੈ,
ਗੁਰਪੁਰਬ ਤੱਕ
25 ਤੱਕ ਆਪਾਂ ਇੱਥੇ ਹੀ ਜਿੰਨੇ ਚਿਰ ਬਾਬੇ ਜੀ ਨੇ ਚਾਹਿਆ ਆਪਾਂ ਉਹਨਾਂ ਚਿਰ ਇੱਥੇ ਹੀ ਆ ਬਸ।
ਦਿਨ ਰਾਤ ਇੱਥੇ।
ਸੇਵਾ 'ਚ ਹੀ ਆ ਅਸੀਂ, ਕੰਮ ਧੰਦੇ ਸਾਰੇ ਛੱਡ ਤੇ ਨੇ ਬਾਕੀ।
ਠੀਕ ਆ, ਠੀਕ ਆ,
ਹੁਣ ਇਸ ਤੋਂ ਬਾਅਦ ਅੰਦਰ ਦੀ ਕਰਦੇ ਆ
ਵਾਹਿਗੁਰੂ ਜੀ ਸਾਡੀ
ਠੀਕ ਹੈ। ਤੇ
ਗੁਰਦੁਆਰੇ ਦੀ।
ਸੇਵਾ ਕਬੂਲ ਕਰਨ।
ਆ ਆਪਣੇ ਸੇਵਾਦਾਰ ਦੇਖੋ ਮਿੱਟੀ ਸੱਟ ਰਿਹਾ। ਤੇ ਉਹ ਹੈਗਾ ਗੁਰਦੁਆਰਾ ਆਪਣਾ।
ਬਾਬਾ ਦੀਪ ਸਿੰਘ ਜੀ
ਤੇ ਆ ਆਪਣੀ ਨਵੀਂ ਜਗ੍ਹਾ ਮਿਲੀ ਆ, ਸੇਵਾ 'ਚ ਦਿੱਤੀ ਆ,
ਦਾਨ ਕੀਤੀ ਹੈ।
ਇੱਥੇ ਵੀ ਹੁਣ ਆਪਾਂ ਕਰ ਰਹੇ ਆ ਪੂਰੀ ਸਫਾਈ।
ਉੱਤੇ ਐ ਵਧਾ ਦੇਣੇ ਹੋਰ ਹਵੇਲੀ ਵਾਲੀ ਜਾਣੀ।
ਆ ਵੀ ਜਗ੍ਹਾ ਹੈਗੀ ਆ, ਇਹ ਫਿਰ ਕਣਕ ਹੈਗੀ ਸੀ, ਇੱਕ ਵਾਰੀ ਇੰਨੀ ਕਵਰ ਕੀਤੀ ਆ, ਬਾਕੀ ਬਾਅਦ 'ਚ।
ਆ ਸਾਰੇ ਚੱਕ ਕੇ ਛੋਟੇ ਇਧਰ ਟੋਟੇ
ਆਹ ਮੁੰਡਾ ਆਪਣਾ ਦੇਖੋ, ਘਰੋਂ ਫੋਨ ਆ ਗਿਆ, ਕਹਿੰਦੇ ਮੈਂ ਸੇਵਾ 'ਚ ਆ। ਸੇਵਾ ਕਰ ਮੁੰਡਿਆ,
ਟੋਟੇ ਐ ਕਰੋ, ਇਧਰ ਸੱਟੋ ਫਿਰ ਇੱਥੇ ਮਿੱਟੀ ਪਾਈ
ਛੱਡ ਦੋ।
ਆ ਚਕਾਵੀਂ ਦੀ ਜੇ ਟੋਟੇ ਚੱਕ।
ਫਿਰ ਅੱਗੇ ਤੁਹਾਨੂੰ ਮਿਲਾਉਂਦੇ ਆ ਬਾਬਾ ਜੀ ਨਾਲ ਪੂਰੀ ਸ਼ਰਧਾ ਨਾਲ।
ਇਧਰ ਐ
ਇੱਟਾਂ ਆਈਆਂ ਇਹ ਗੁਰਪੁਰਬ ਤੋਂ ਬਾਅਦ ਇੱਥੇ ਆਪਾਂ ਕੰਧ ਕਰ ਦੇਣੀ ਆ ਸਾਰੀ, ਪੂਰਾ ਬਣ ਜਾਣਾ ਖੁੱਲਾ ਗੁਰਦੁਆਰਾ।
ਇਹ ਬਾਬੇ ਦੀ ਪੱਕਾ ਹੀ ਥੜਾ ਲਾ ਦੀ ਇੱਥੇ ਨਾ।
ਰਵੀ ਦਾ ਮਸੇ ਸੀ
ਬਸ ਵੀ ਜੀ ਇੱਥੇ ਬਣਾਣਾ ਜਗ੍ਹਾ, ਬਾਕੀ ਫਿਰ ਇਹਦੇ ਨਾਲ ਆਪਾਂ ਯਾਰ ਰੇਤਾ ਸਹੀ ਕਰ ਦਿਆਂਗੇ, ਵਾਧੂ ਹੋ
ਜੀ ਵੀਰ ਜੀ ਆਪਣੇ ਸੇਵਾਦਾਰ ਲੱਗੇ ਹੋਏ ਆ ਤੇ ਆ ਆਪਣੇ ਬਾਬਾ ਜੀ ਪਹੁੰਚ ਚੁੱਕੇ ਆ। ਹਾਂਜੀ ਬਾਬਾ ਜੀ, ਕੀ ਹਾਲ ਚਾਲ?
ਹਾਂਜੀ ਵਾਹਿਗੁਰੂ ਜੀ, ਆਪਣਾ ਜੋ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਆ ਰਿਹਾ 27 ਤਰੀਕ ਨੂੰ, ਉਹਦੇ ਵਾਸਤੇ ਆਪਾਂ ਲੱਗੇ ਹੋਏ ਤਿਆਰੀਆਂ ਕਰਨਾ, ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ।
ਜਾ।
ਤੇ ਆਪ ਸਭ ਸੰਗਤਾਂ ਨੇ ਪਹੁੰਚਣਾ 27 ਤਰੀਕ ਨੂੰ ਆਪਣਾ ਭੋਗ ਹੈ ਜੋ ਬਾਬਾ ਦੀਪ ਸਿੰਘ ਜਨਮ ਸਥਾਨ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਤੇ ਆਪ ਸਭ ਨੇ ਪਹੁੰਚਣਾ। ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਠੀਕ ਹੈ। ਉਹ ਸੇਵਾ ਬਸ ਕੰਪਲੀਟ ਹੋਣ ਵਾਲੀ ਆ ਥੜਾ, ਬਣ ਚੁੱਕਿਆ। ਤੇ ਆਹ ਦੇਖੋ ਯੋਗੇਸ਼ ਹੁਣੀ ਆਇਆ ਆਪਣੇ ਸੇਵਾਦਾਰ ਪੱਟਣ, ਇਹ ਲੈਣ ਆਇਆ ਸੇਵਾਦਾਰਾਂ ਨੂੰ ਵੀ ਤੁਸੀਂ ਚੱਲੋ ਸਾਡੇ ਨਾਲ ਬਾਜ਼ਾਰ, ਬੈਂਕ 'ਚੋਂ ਪੈਸੇ ਕਢਾਉਣ ਚੱਲੇ ਆ। ਇਹਨਾਂ ਫਿਰ
ਭਾਈ ਇਹ ਸਾਡਾ ਧਿਆਨ ਭਟਕਾ ਰਹੇ ਨੇ, ਕਾਲ ਬਣ ਕੇ ਆਏ ਨੇ।
ਇਹ ਫਿਰ ਨਾ ਨਹੀਂ ਨਹੀਂ, ਇਹਨਾਂ ਬੈਂਕ 'ਚੋਂ ਪੈਸੇ ਕਢਾ ਕੇ ਇੱਥੇ ਸੇਵਾ ਚ ਲਾਉਣੇ ਆ, ਇਹਨਾਂ ਲੰਗਰ ਲਾਉਣਾ ਇੱਥੇ।
ਉਹ ਸੋਹਣਾ ਇੱਥੇ ਲਾਉਂਦਾ ਲੈ ਫੜਾ।
ਹਾਂਜੀ ਹਾਂਜੀ।
ਕਦਾ ਪਕੌੜੇ ਦਾ ਲੰਗਰ ਲਾਉਣਾ, ਚਾਵਲਾਂ ਦਾ?
ਐਂ ਕਰ, ਇੱਕ ਛੱਡ ਦੇ।
ਹਜੇ ਕੋਈ ਪਤਾ ਨਹੀਂ ਇਹਨਾਂ ਦਾ ਕੀ ਲਾਉਂਦੇ ਨੇ,
ਸੁੱਕ ਗਿਆ ਮੁੰਡਾ, ਪਤਾ ਨਹੀਂ ਕਾਹਦੀ ਟੈਨਸ਼ਨ ਇਹਨੂੰ।
ਟੈਨਸ਼ਨਾਂ ਬਹੁਤ।
ਮੂੰਹ ਅੱਜ ਬਹੁਤ ਸੁੱਕਾ ਸੁੱਕਾ ਲੱਗਦਾ। ਉਹ ਦੇਖੋ, ਉਹ ਆਪਣੇ ਭਾਈ ਜੀ ਹੋਣੀ ਸਫਾਈ ਕਰ ਰਹੇ ਉੱਧਰ।
ਓਏ ਹੋਏ, ਸੌਰੀ ਯਾਰ, ਸੌਰੀ।
ਇਹਨਾਂ ਕੰਧ ਤੋੜ ਦੇਣੀ ਹੁਣੇ। ਬਾਕੀ ਇੱਧਰ ਦੇਖੋ ਵਿਊ ਖੇਤਾਂ ਦਾ, ਚੈੱਕ ਕਰੋ।
ਇਹ ਲਾ ਉੱਥੇ।
ਤੋੜਨੀ ਕੰਧ।
ਵਿਜੇ, ਕਿੰਨਾ ਕੰਮ ਰਹਿ ਗਿਆ?
ਬਸ ਨਿਬੜਨ ਵਾਲਾ ਹੈ।
ਚਲੋ ਫਿਰ ਚਾਹ ਚੂ ਪੀਂਦੇ ਆ, ਰੋਟੀ ਵੀ ਪੱਕ ਰਹੀ ਆ, ਪ੍ਰਸ਼ਾਦੇ ਛਕੋ। ਹਾਂਜੀ, ਆਪਾਂ ਸੇਵਾ ਸੁਵਾ ਕਰਕੇ ਚੱਲੇ ਸੀ ਇੱਕ ਵਾਰੀ ਕਰਨੋਂ, ਤੇ ਫਿਰ ਸ਼ਾਮ ਨੂੰ ਦੇਖਦੇ ਆ, ਬਾਬਾ ਜੀ ਕਹਿਣਗੇ ਤਾਂ ਫਿਰ ਆ ਜਾਂਗੇ। ਹਾਂਜੀ ਅਨੇਕ ਵੀਰ, ਹੋ ਗਈ ਸੇਵਾ?
ਔਰ ਉਹ ਸੇਵਾ ਹੋ ਗਈ ਵੀਰੇ।
ਹੁਣ ਸ਼ਾਮ ਨੂੰ ਦੇਖਾਂਗੇ ਨਾ।
ਸ਼ਾਮ ਨੂੰ ਆਵਾਂਗੇ, ਸੜਕ ਦੀ ਸਫਾਈ ਕਰਨੀ ਹੋਰ ਵੀਰੇ।
ਹਾਂਜੀ, ਆ ਸਫਾਈ ਕਰ ਦੇਣੀ ਸਾਡਾ ਸਾਰੀ। ਤੇ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਹੋਰ ਕੋਈ ਨਹੀਂ, ਸਹਿਯੋਗ ਦਿਓ, ਆਓ। ਆਸ-ਪਾਸ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ, ਪਿੰਡ ਸੁਬਾਜ ਕੇ, ਆਲਮ ਕੇ, ਠੰਡੀ ਕਰੀਮ ਵਾਲੇ ਸੇਵਾਦਾਰਾਂ ਨੂੰ ਬੇਨਤੀ, ਆਓ ਸੇਵਾ ਸਹਿਯੋਗ ਦਿਓ। ਗੁਰਦੁਆਰਾ ਬਾਬੇ ਸ਼ਹੀਦ ਸਿੰਘ ਤੇ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਗੁਰਪੁਰਬ ਤੇ ਪਹੁੰਚੋ
ਬਾਬਾ ਦੀਪ ਸਿੰਘ।
ਠੀਕ ਹੈ।
ਜਨਮ ਦਿਹਾੜੇ ਦੇ।
ਟਾਈਮ ਕਿੰਨਾ ਹੋ ਗਿਆ?
12:25, 12:30।
12:30 ਹੋ ਗਿਆ। ਤੇ ਆਹ ਆਪਾਂ ਫਲੈਕਸ ਲਾਇਆ ਸੀ ਕੱਲ ਪਰਸੋਂ, ਦੇਖ ਸਕਦੇ ਹੋ ਤੁਸੀਂ,
ਹੈਲੋ, ਹਾਂਜੀ ਵੀਰੇ। ਨਾ ਨਾ, ਬਸ ਗੁਰਮੇ ਅਸੀਂ ਚੱਲੇ ਹਾਂ ਘਰੇ, ਬਣੇ ਬਣੇ।
ਹੁਣ ਕੰਮ ਕਰ ਦੇ।
ਹਾਂ,
ਦੇਖ ਲਓ, ਪੜ੍ਹ ਲਓ
ਤੇ ਰੇਤੇ ਦੱਸੀ, ਉਹ ਆਂਦਾ ਕਿ ਨਹੀਂ ਟਰੈਕਟਰ ਜਾਣ ਤੇ ਫਿਰ ਆਪਾਂ ਸ਼ਾਮ ਨੂੰ ਚੱਕ ਲਾਂਗੇ।
ਤੇ ਪਹੁੰਚੋ ਜਰੂਰ ਸਾਰੇ। ਆਹ ਹਰਨੇਕ ਭਾਜੀ ਨੂੰ ਆ ਰਿਹਾ ਫੋਨ ਗਾਹਕ,
ਕਿਹੜੀ ਕੰਧ ਤੋੜਨੀ ਹੈ?
ਤੂੰ ਇਹਨੇ ਤੈਨੂੰ ਆਪੇ ਦੱਸ ਦੇਣੀ ਕਿਵੇਂ ਤੋੜਨੀ ਹੈ।
ਹਾਂ,
ਬਾਬੇ ਦਾ ਫੋਨ ਆ ਗਿਆ,
ਕਰਾ ਦੇਣਾ, ਕੋਈ ਗੱਲ ਨੀ, ਮੈਂ ਆ ਕੇ ਨਾ ਫਿਰ ਕਰਾ ਦੇਣਾ ਟਾਈਮ ਕੱਢ ਕੇ।
ਕਹਿੰਦਾ ਸ਼ਾਮ ਨੂੰ ਪਹੁੰਚਿਓ।
ਨਾ ਨਾ, ਬਸ ਧੰਨਵਾਦ। ਹੁਣ ਚੱਲਣੇ, ਮੇਰੇ ਦੁਕਾਨ ਤੇ ਗਾਹਕ ਆਏ ਖੰਡ ਤੁਹਾਡੇ ਬਕਦਾ ਲਾਂ।
ਵੀ ਜੀ ਕਿਵੇਂ ਆ?
ਵਧੀਆ।
ਤੂੰ ਦੱਸ ਯਾਰ ਗੱਲਬਾਤ ਕੁਛ ਸੁਣਾ ਦੇ।
ਕੋਈ
ਕੀ ਦੱਸੀ ਯਾਰ, ਬਹੁਤ ਥਕਾਵਟ ਹੋ ਗਈ ਯਾਰ।
ਉਹ ਕਹਿੰਦਾ ਪ੍ਰਸ਼ਾਦੇ ਤੁਹਾਡੇ ਬਣੇ ਪਏ ਸੀ।
ਕਾ
ਅੱਛਾ, ਤੁਹਾਨੂੰ ਕਿਹਾ ਇਹਨਾਂ ਅੰਦਰ ਪ੍ਰਸ਼ਾਦੇ ਬਣ ਰਹੇ ਨੇ ਆਪਣੇ ਨਾਮ ਦੇ।
ਮੈਂ ਕਿਹਾ ਹਾਂ, ਮੈਂ ਕਿਹਾ ਨਹੀਂ ਜਾਣੇ, ਮੈਂ
ਅੱਛਾ, ਪ੍ਰਸ਼ਾਦੇ ਫੋਨ ਆਇਆ, ਕਹਿੰਦੇ ਪ੍ਰਸ਼ਾਦੇ ਬਣ ਚੁੱਕੇ ਤੁਹਾਡੇ, ਤੁਸੀਂ ਛਕੇ ਨਹੀਂ, ਤੁਸੀਂ ਗਏ ਚਲੇ।
ਦੁਕਾਨ ਤੇ ਗਾਹਕ ਹੈਗੇ ਨੇ, ਥੋੜਾ ਕੰਮ ਕੀਤੀ ਆਹ ਕਿਉਂ ਖਿਲਰੀਆਂ ਪਈਆਂ ਨਾ, ਉਹ ਥੋੜੀ ਸੈਟਿੰਗ ਕਰਕੇ ਰੱਖੀ, ਜਿਵੇਂ ਚੱਠਾ ਚਲਾਣਾ।
ਕੋਈ ਨਾ, ਘਰ ਪਹੁੰਚਦੇ ਆ।
ਵੈਸੇ ਤਾਂ ਉਧਰ ਚਾਨਣੀ ਲਾ ਦਿਆਂਗੇ, ਐਡੀ ਗੱਲ ਨਹੀਂ।
ਅੱਛਾ ਠੀਕ।
ਉਹ ਮਾੜੀ ਕੰਧ ਕੱਢ ਤੇ ਨਾ ਉੱਥੇ ਚਾਨਣੀ ਲੱਗ ਜਾਣੀ ਹੈ, ਬੜਾ ਵਧੀਆ ਹੋ ਜਾਣਾ।
ਉਹ ਯਾਰ ਉਹਨੂੰ ਕੀ, ਉਹ ਪਾਗਲ ਹੈ।
ਥੋੜਾ ਥੋੜਾ ਕਰਕੇ ਜਾ।
ਇਹ ਯਾਰ ਪਤਾ ਨਹੀਂ ਕੀ ਦਿਮਾਗ ਦੇ ਫਰਕ ਹੈ ਯਾਰ ਮੁੰਡੇ ਦੇ।
ਨਸ਼ਿਆਂ ਨੂੰ ਪੈ ਜਾਂਦੇ ਆ ਮੁੰਡੇ ਤੇ ਫਿਰ ਇਦਾਂ ਹੀ ਹੁੰਦਾ। ਪਹੁੰਚ ਆਏ ਸੀ ਘਰ ਤੇ ਆ ਦੇਖੋ ਮੁੰਡਾ। ਹਰਨੇ, ਕੀ ਹਾਲ ਚਾਲ?
बढ़िया बढ़िया।
ਲੜ ਕਿਉਂ ਰਹੇ ਹੋ ਦੋਨੋਂ ਜਣੇ?
ये माँ बहुत खाता है ना।
ਅੱਛਾ, ਤੇ ਤੂੰ ਜਾਂਦਾ ਕਿਤੇ ਪਿਆ ਹੁਣ?
इसको समझा दो यार। मैं चले पट्ठे काट।
ਠੀਕ ਹੈ। ਤੇ ਇਹ ਕਿੱਧਰ ਜਾ ਰਿਹਾ ਹੈ? ਐ ਸੋਨੇ ਪਾਜੀ, ਕਿੱਧਰ ਜਾ ਰਹੇ ਹੋ? ਸੋਨੇ, ਕਹਾਂ ਜਾ ਰਹੇ ਹੋ?
ਮੈਂ ਨਾ ਜੰਗਲਾਤ ਚ ਰੱਸਾ ਟੰਗਾ ਤੇ ਫਾਹੇ ਲੱਗੂ ਹਾਂ।
ਅੱਛਾ, ਕਿਉਂ, ਕੀ ਹੋ ਗਿਆ? ਫਾਹੇ ਲੱਗਣਾ ਤੇ ਪੈਟਰੋਲ ਦਾ ਕੀ ਕੰਮ ਹੈ ਉੱਥੇ?
ਇਹ ਉੱਤੇ ਫਿਰ ਪੈਟਰੋਲ ਪਾ ਕੇ ਸੱਟ ਦੇ ਆ ਨਾ।
ਅੱਛਾ, ਤੇ ਫਿਰ ਜੰਗਲਾਤ ਵੈਸੇ ਸੜ ਜਾਣਾ, ਤੂੰ ਤਾਂ ਸੜ ਹੀ ਜਾਣਾ।
ਰੋਟੀ ਤੇ ਟਾਈਮ ਲੱਗੇਗਾ ਫਿਰ ਦਾਦੀ ਚੱਲਣੇ ਰੋਕ ਫਿਰ।
ਉਹ ਤੇ 5 ਮਿੰਟ ਦਾ
ਰੋਟੀ। ਇਹ ਉਹ ਦੇਖੋ ਸਮਾਨ ਸਮੂਨ ਕੱਢਣ ਜਾ ਰਿਹਾ। ਇਹ ਉਹ ਲੈ ਉਹ ਵਿਜੇ ਤੇ ਦੇਖੋ ਦੋਨਾਂ ਜਣਿਆਂ ਦੀ ਜੋੜੀ ਬਹੁਤ ਯਾਰੀ ਹੈ ਇਹਨਾਂ ਦੀ। ਖਾਓ ਵਿਜੇ ਪ੍ਰਸ਼ਾਦੇ। ਹਾਂ ਭਾਜੀ, ਤੁਸੀਂ ਕਿੱਥੇ ਜਾ ਰਹੇ ਹੋ ਦੱਸੋ ਫਿਰ?
ਬਾਰਡਰ ਤੇ ਜਾਣਾ ਸਪਰੇਅ ਕਰਾਉਣ।
ਠੀਕ ਆ, ਉਹ ਬਾਬਾ ਆ ਰਿਹਾ।
ਕਣਕ ਨੂੰ ਕਰਾ ਲਈਏ।
ਬਾਜ਼ਾਰ ਨਹੀਂ ਆਣਾ ਸੀ ਤੂੰ? ਕੈਂਸਲ ਹੋ ਗਿਆ।
ਉਹ ਨਹੀਂ ਯਾਰ, ਫਿਰ ਇੱਧਰ ਦਾ ਆ ਗਿਆ, ਡੈਡੀ ਗਿਆ ਸ਼ਹਿਰ।
ਠੀਕ ਆ। ਦੇਖੋ ਚਟਨੀ ਬਣਨ ਵਾਲੀ ਹੈ, ਕੰਮ ਲੱਗਿਆ ਹੋਇਆ ਆਪਦਾ, ਦੇਖ ਸਕਦੇ ਹੋ। ਇੱਧਰ ਗੱਡੀ ਆਈ ਹੋਈ ਹੈ, ਇੱਕ ਟਰੈਕਟਰ ਕੰਮ ਕਰ ਰਿਹਾ। ਇਹ ਅਜੇ ਹੁਣੀ ਜਾ ਰਿਹਾ।
ਅਸੀਂ ਬਹੁਤ ਸੇਵਾ ਕਰੀਗਾ, ਇਹ ਸੇਵਾ ਟਰੈਕਟਰ ਦੀ ਸੇਵਾ ਹੀ ਧੋ ਰਹੇ ਹਾਂ।
ਹੁਣ ਸਵੇਰੇ ਚੱਲਾਂਗੇ।
ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾਣਾ ਹੈ,
ਠੀਕ ਆ, ਠੀਕ ਆ।
ਸਵੇਰੇ ਵੀ ਸੇਵਾ ਕਰਨੀ ਆ ਆਪਾਂ, ਹੋਰ ਕੁਛ ਨਹੀਂ ਨਾਲ ਜਾਣਾ, ਇਹ ਸੇਵਾ ਜਾਣੀ ਜੀ।
ਹਾਂਜੀ ਚੋਬਰੋ, ਕੀ ਹਾਲ ਚਾਲ? ਤੇ ਹੁਣ ਆਪਾਂ ਜਾ ਰਹੇ ਸੀ ਬਾਜ਼ਾਰ ਤੇ ਆਪਣੀ ਹੈਗਾ ਸੀ ਛੋਟੇ ਬੱਚੇ ਦਾ ਬਰਥਡੇ ਤੇ ਸਾਰੇ ਭਰਾਵਾਂ ਨੂੰ ਕਰਤਾ ਸੀ ਇਨਵਾਈਟ। ਤੇ ਹੁਣ ਬਾਜ਼ਾਰ ਚੱਲਦੇ ਆਂ ਕੇਕ ਕੂਕ ਲੈਣ, ਹੋਰ ਸਮਾਨ, ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ। ਹਾਂਜੀ ਵੀਰ, ਆਹ ਦੇਖੋ ਮੁੰਡੇ ਬਾਜ਼ਾਰਾਂ 'ਚ ਘੁੰਮ ਰਹੇ ਆ। ਲੋ ਖੋਲ ਆਪਣੇ ਕੇਕ ਕੂਕ ਤਾਂ ਹੋ ਗਿਆ ਤਿਆਰ, ਪੇਸਟੀਆਂ ਹੋ ਰਹੀਆਂ ਤਿਆਰ ਤੇ 10 ਕੁ ਮਿੰਟ ਲੱਗਣਗੇ ਤੇ ਉਹਨੇ ਨੂੰ ਹੋਰ ਸਮਾਨ ਲੈ ਆਉਂਦੇ ਆ ਜਿਹੜਾ ਲੈਣਾ ਹੈ।
ਜਸ਼ਨ ਕਰਨਾ ਕਨੈਕਟ।
ਵਿਜੇ ਤੇ ਨਾਲ ਆਪਣਾ ਛੋਟਾ। ਆਹ ਦੇਖੋ ਆਪਣੇ ਮੁੰਡੇ ਵੇਟ ਕਰ ਰਹੇ ਆ। ਕੀ ਲੈ ਰਹੇ ਹੋ?
ਕਿੰਨਾ ਟਾਈਮ ਲੱਗੇਗਾ? ਕੁਛ ਨਹੀਂ, ਥੋੜਾ ਸਮਾਨ ਹੈਗਾ।
ਸਮੋਸੇ। ਦੇਖੋ ਆਪਣੇ ਬਣ ਰਹੇ ਆ ਸਮੋਸੇ, ਬਸ 5 ਕੁ ਮਿੰਟ ਲੱਗਣਗੇ।
ਸਰ ਜਲਦੀ ਕਰ, ਉਹਨਾਂ ਬਾਜ਼ਾਰ ਦੇ ਵਿੱਚ ਖੜੇ ਆ ਤੇ।
ਹੈਂ, ਵੇਟ ਹੋ ਰਹੀ ਹੈ, ਵੇਟ। ਹਾਂਜੀ ਮਿੱਤਰੋ, ਕੇਕ ਕੁੱਕ ਲੈ ਲਿਆ ਸੀ, ਸਮਾਨ ਸਮੂਨ, ਟਾਈਮ ਲੱਗ ਗਿਆ ਸੀ ਥੋੜਾ ਜਿਹਾ ਤੇ ਹੁਣ ਸਾਰਾ ਸਮਾਨ ਲੈ ਲਿਆ, ਰਾਸ਼ਨ ਪਾਣੀ, ਤੇ ਮੁੰਡੇ ਘਾਬਰੇ ਪਏ ਆ, ਟਾਈਮ ਬਹੁਤ ਹੋ ਗਿਆ ਤੇ ਹੁਣ ਚੱਲਦੇ ਆਂ ਘਰ। ਮੁੰਡਿਓ ਆਪਣੇ ਭਰਾ ਪਹੁੰਚ ਚੁੱਕੇ ਆ ਸਾਰੇ ਵੱਡੇ ਤੇ ਪਾਰਟੀ ਤੇ। ਉਹ ਦੇਖੋ ਹਰਨੇਕ ਭਾਜੀ ਪਹੁੰਚ ਚੁੱਕੇ ਆ ਸੇਵਾਦਾਰ।
ਪਾਰਟੀ ਪੂਟੀ ਵੀ ਕਰ ਲੈਂਦੇ ਆ ਮੁੰਡੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਆ ਵੀ ਸਰਜੀਤ ਭਾਜੀ ਹੋਰ ਪਿੱਛੋਂ ਠੀਕ ਹੋ?
ਬੜੀ ਬੜੀ ਤੂੰ ਮੇਰੇ ਰਾਤੀ ਐਨਕਾ ਤੁੰਨੇ ਹੀ ਫਿਰਨਾ ਹੀ।
ਆਪਣੇ ਹੈਰੀ ਭਾਜੀ ਪਹੁੰਚ ਚੁੱਕੇ ਆ। ਆ ਮੁੰਡੇ ਫਲਾਈ ਜਾਂਦੇ ਆ ਤੇ ਦਿਖਾਉਂਦੇ ਆ ਅੱਗੇ ਤੁਹਾਨੂੰ।
ਓਏ ਮਨਰੀਤ, ਇੱਧਰ ਵੇ। ਕਿਵੇਂ ਬਾ ਕਰੀ ਇੱਕ ਬਾ ਬਾ ਕਰ ਦੇ, ਬਾ ਇੱਕ ਮੈਨੂੰ ਕਰਨ ਦੇ, ਇੱਕ ਮੈਨੂੰ ਕਰਨ ਦੇ ਵੀ ਬਾ ਕਰਨ ਦੇ।
ਆਹ ਦੋ ਭੈਣਾਂ ਲੱਗੀਆਂ ਨੇ, ਰੂਹੀ ਜਾਂਦੀਆਂ ਨੇ।
ਲਾ ਓਏ ਰਵੀ, ਉਹ ਤਾਂ ਪਾੜ ਦੇ
ਵੱਡੇ
ਛੇਤੀ ਕਰੋ ਨਾ, ਨਾਮ ਕਿੱਥੇ ਗਏ
ਵੱਡੇ ਗੁਰੂ
ਉਹ
ਨਹੀਂ ਯਾਰ, ਟੇਪ ਮੈਨੂੰ ਦੇ, ਕੱਟ ਦੇ, ਮੈਂ ਲਾਣਾ ਟੇਪ ਦੇ, ਕੱਟ ਦੇ,
ਯਾਰ, ਜਲਦੀ ਕਰੋ, ਐਦਾਂ ਨਹੀਂ। ਅੱਧੇ ਦਾ ਦੋ ਲਾਈ ਹੈ।
ਪੂਰਾ ਕਰ ਟੇਪ ਕੱਟ।
A double P
ਆ ਲੱਗੀ ਵੀ ਇਹਦੇ ਤੇ ਲੱਗੀ ਵੀ, ਲੱਗੀ ਵੀ, ਲੱਗੀ ਵੀ ਇਹ
ਪੀ ਲੱਗੀ ਪੀ ਤੇ ਪੀ ਇੱਕ ਉਹਦੇ ਕੋਲੇ।
ਪੀ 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 ਕਿੰਨਾ ਸੀਰੀਅਸ ਹੋਇਆ ਫਿਰ, ਇੰਨਾ ਨਹੀਂ ਕੁਛ ਨਹੀਂ ਹੁੰਦਾ। ਆ ਫੁੱਲ ਆ ਏ
ਉਹ ਹੋ ਗਈ ਆ ਪੀ। ਆ
ਢਿੱਲੀ ਏ ਇਹਨਾਂ ਦੀ।
ਕੀ ਦੋ
ਕੀ
ਡਬਲ ਪੀ ਆਏ ਵਾਈ ਕੋ ਲਾਉਂਦਾ ਪਿਆ।
ਲਾਈ? ਇੱਕ ਮਿੰਟ ਆ ਭਾਈ, ਜ਼ਿਆਦਾ ਨਹੀਂ ਸਰ
ਆਈ ਲਾ ਲਾ।
ਇਹਨਾਂ ਕੋਲੇ ਕੀ ਅਜੀਬ ਜੀ ਵਰਾ ਕੋਲ ਪੀ ਹਨਾ।
ਡਬਲ ਪੀ ਵਾਈ।
ਐ ਲੋ
ਵਾਈ ਕਿੰਨੇ ਕੋਲ?
ਲੋ ਯਾਰ।
ਜਸਨੀ ਕੋਲੇ।
ਅਪ੍ਰੈਲ ਫੂਲ।
ਇਹ ਤੇ ਮਨਰੀਤ
ਹਾਂ, ਬਹੁਤ ਵਧੀਆ।
ਬਹੁਤ ਪੜ੍ਹੇ ਲਿਖੇ ਨੇ ਨਾ ਨੌਜਵਾਨ।
ਕੋਨੀ ਆ।
ਐ ਕਹਿੰਦਾ ਕੱਟੀ ਹੋ।
ਸੋਫਾ ਹੋਰਾ ਕਰਨਾ।
ਬੜਾ ਔਖਾ ਹੋਇਆ ਕਿਹੜਾ।
ਲੱਭ ਲੱਕੀ ਆਓ ਆਰ ਪਈ ਇਹਦੇ।
ਆਈ
ਉਹ ਇਹਨਾਂ ਕੋਲ ਗਈ ਟੇਪ।
ਉਹ ਪਈ ਆਰ।
ਉਹ ਪਈ।
ਆਰ ਉਹ ਹੋ ਗਈ।
ਆਈ ਵੀ ਜੀ ਦੇ ਹੈ ਰੇਪ। ਅੱਛਾ।
ਟੇਪ ਉਹ ਹੋ ਗਈ ਜਸਨੀ ਕੋਲ।
ਆ ਦੇ। ਗਲਤ ਵਰਡਿੰਗ ਯੂਜ਼ ਨਹੀਂ ਕਰਨੀ।
ਹੋਰ ਟੇਪ ਤੇ ਲੱਗੀ ਨਹੀਂ ਪਈ।
ਆਈ ਕਰਦੇ ਇੱਧਰ ਦੇ ਹੋਰ ਦੇ, ਕੱਟ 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 ਕੱਟ।
ਕੱਟਤਾ ਹੂੰ, ਰੁਕ ਜਾ।
ਬੰਦਾ ਸਲੋ ਹੈ ਯਾਰ, ਤੇ ਬੰਦਾ ਲਾਇਆ ਨਾ ਪੂਰਾ ਸਭ ਲਾਓ ਆ ਤੂੰ ਪਰਾਂ ਹੀ
ਬਕਵਾਸ ਨਹੀਂ ਕਰਨੀ ਬਲੌਗ ਦੀ, ਬਕਵਾਸ ਨਹੀਂ ਕਰਨੀ।
ਬਾਬੇ ਦੇ ਪਾਣੀ ਦੀ ਆ ਰਜਿੰਦਰ।
ਗਾਂਹ ਕਰ ਲਓ ਮਾੜਾ ਜਿਹਾ ਗਾਂਹ ਨੂੰ।
ਐਵੇਂ ਨਹੀਂ ਆਣਾ।
ਓ ਯਾਰ, ਕਮਾਲ ਦੇ ਬੰਦੇ ਯਾਰ, ਐ ਥੋੜੀ ਹੁੰਦਾ।
ਸਹੀ ਗੱਲ ਹੈ। ਇਧਰੋਂ ਲੱਗਣਾ ਸੀ ਲਾਉਣ ਪਰਾਂ ਸੀ।
ਆ ਰਵੀ, ਹੋਰ ਕੀ ਚਾਹੀਦਾ?
ਰਵੀ ਐਵੇਂ ਕਿਵੇਂ ਨਹੀਂ ਲੱਗਣਾ ਜਦੋਂ ਲਾਈਆਂ ਕੰਨ ਤੇ ਦੇ।
ਲਾ ਲਾ।
ਆ ਕੀ?
ਆ ਵੇ।
ਚਮਚੇ ਬਸ ਲੈ ਆਓ।
ਨੈਪਕਿਨ।
ਵਿਜੇ, ਚਾਹ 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 ਲੈ
ਜਾ ਤੂੰ ਲਿਆ ਹੈ।
ਤੁਸੀਂ ਚੱਲ ਆਇਆ।
ਆ ਆਪਣੇ ਭਰਾ ਖਾ ਪੀ ਕੇ ਬੈਠੇ ਆ। ਆ ਮੁੰਸ਼ੀ ਵਾਲੀ ਰੌਲਾ ਪਾਈ ਫਿਰਦੇ ਆ। ਆ ਦੇਖੋ, ਤੇ ਆ ਆਪਣੇ ਬੈਠੇ ਆ ਸਾਰੇ ਮਨਜੀਤ ਹੋਣੀ ਤੇ ਜੀਤ ਆਪਣਾ, ਆ ਆਪਣਾ ਸਰਜੀਤ ਬੈਠਾ ਹੈ। ਤੇ ਕਿਵੇਂ?
ਵਧੀਆ ਵਧੀਆ।
ਕਰਦੀ ਫਿਰ ਐਂਡ?
ਹੋਰ ਕਰੋ ਐਂਡ।
ਕਹਿ ਦੇ ਫਿਰ ਕੀ ਕਹਿਣਾ ਹੈ ਪਬਲਿਕ ਨੂੰ।
ਬਸ ਠੀਕ ਹੈ, ਐਂਡ ਕਰ ਦੇ।
ਠੀਕ ਹੈ, ਮਿਲਦੇ ਆ ਨੈਕਸਟ ਵਲੌਗ 'ਚ।